ਸਤਿ ਸ਼੍ਰੀ ਅਕਾਲ ਜੀ, ਆਪ ਸਭ ਨੂੰ ਸਾਡੇ ਚੈਨਲ 'ਚ ਸਵਾਗਤ ਹੈ। ਉਮੀਦ ਕਰਦੀ ਹਾਂ ਤੁਸੀਂ ਠੀਕ ਠਾਕ ਹੋਵੋਗੇ। ਅੱਜ ਤੁਹਾਡੇ ਲਈ ਲੈ ਕੇ ਆਏ ਅਸੀਂ ਬਹੁਤ ਸੋਹਣੇ ਸੂਟ ਕਾਟਨ ਦੇ। ਹਾਂਜੀ, ਆਫਰ ਤੇ ਸੂਟ ਦਿੱਤੇ ਗਏ ਆ ਜੀ ਇਹ। ਆਹ ਵਾਲੇ ਸੂਟ ਜੀ ਕੈਮਰਿਕ ਕੋਟਨ ਦੇ, ਛੇ ਸੌ ਪ੍ਰਾਈਜ਼ ਇਹਦਾ। ਹਾਂਜੀ, ਬਹੁਤ ਸੋਹਣੇ ਸੂਟ ਹੈ ਜੀ, ਮੈਚਿੰਗ ਸੂਟ ਹੈ, ਵਿਦਆਊਟ ਦੁਪੱਟਾ ਜੀ, ਛੇ ਸੌ ਪ੍ਰਾਈਜ਼ ਇਹਦਾ। ਹਾਂਜੀ, ਆਹ ਵਿਦ ਦੁਪੱਟੇ ਵਾਲੇ ਸੂਟ ਹੈ ਜੀ, ਨੌ ਸੌ ਪ੍ਰਾਈਜ਼ ਇਹਦਾ। ਇਹ ਵੀ ਬਹੁਤ ਸੋਹਣੇ ਸੂਟ ਹੈ ਜੀ, ਮਸਲੀਨ ਕੋਟਨ ਦੇ ਸੂਟ ਹੈ, ਨੌ ਸੌ ਪ੍ਰਾਈਜ਼। ਹਾਂਜੀ, ਆਹ ਸਾਰੇ ਨੌ ਨੌ ਸੌ ਦੇ ਸੂਟ ਹੈ ਜੀ। ਆਹ ਵਾਲਾ ਜੀ ਸੂਟ ਸਾਢੇ ਬਾਰਾਂ ਸੌ ਦਾ ਸੂਟ ਹੈ ਜੀ, ਬਹੁਤ ਸੋਹਣਾ ਸੂਟ ਹੈ ਜੀ, ਸਾਢੇ ਬਾਰਾਂ ਬਾਰਾਂ ਸੌ ਦੇ ਸੂਟ ਜੀ। ਆਹ ਵਾਲਾ ਅੱਠ ਸੌ ਦਾ ਸੂਟ ਹੈ ਜੀ, ਮਸਲੀਨ ਕੋਟਨ ਦਾ ਸੂਟ ਹੈ ਇਹ ਵਾਲਾ, ਬਹੁਤ ਸੋਹਣਾ ਸੂਟ ਹੈ, ਮੈਚਿੰਗ ਜੀ, ਵਿਦਆਊਟ ਦੁਪੱਟੇ ਤੋਂ ਜੀ। ਆਹ ਵਾਲਾ ਜੀ ਵਿਦ ਦੁਪੱਟਾ ਜੀ, ਅੱਠ ਸੌ ਦਾ ਸੂਟ ਹੈ, ਪੈਚ ਵਰਕ ਕੀਤਾ ਹੈ ਜੀ ਬਾਟਮ ਤੇ। ਆਹ ਵਾਲਾ ਅੱਠ ਸੌ ਦਾ ਸੂਟ ਹੈ ਜੀ, ਬਾਟਮ ਤੇ ਪੈਚ ਵਰਕ ਕੀਤਾ ਹੋਇਆ ਹੈ, ਸਾਢੇ ਸੱਤ ਸੌ ਦਾ ਸੂਟ ਹੈ, ਕੈਮਰਿਕ ਕੋਟਨ ਦਾ ਸੂਟ ਹੈ, ਬਹੁਤ ਸੋਹਣਾ ਵਿਦ ਦੁਪੱਟਾ ਜੀ। ਆਹ ਵਾਲਾ ਸਾਢੇ ਸੱਤ ਸੌ ਦਾ ਸੂਟ ਹੈ, ਇਹ ਵੀ ਬਹੁਤ ਸੋਹਣਾ ਸੂਟ ਹੈ, ਛੇ ਸੌ ਦਾ ਜੀ। ਆਹ ਵਾਲਾ ਟੈਬੀ 'ਚ ਛੇ ਸੌ ਦਾ ਸੂਟ ਹੈ ਜੀ, ਬਹੁਤ ਸੋਹਣਾ ਸੂਟ ਹੈ, ਛੇ ਸੌ ਦਾ, ਆਲ ਓਵਰ ਸੂਟ ਹੈ ਜੀ ਇਹ। ਹਾਂਜੀ, ਰੱਖੜੀ ਦੇ ਆਫਰ ਤੇ ਤੁਹਾਨੂੰ ਸੂਟ ਦਿੱਤੇ ਗਏ ਆ ਜੀ, ਬਹੁਤ ਸੋਹਣੇ ਸੂਟ ਘੱਟ ਰੇਟਾਂ 'ਚ, ਤੀਹ ਪਰਸੈਂਟ ਡਿਸਕਾਊਂਟ ਦਿੱਤਾ ਗਿਆ। ਬਹੁਤ ਸੋਹਣੇ ਸੂਟ ਹੈ ਜੀ। ਆਹ ਵੇਖੋ ਜੀ, ਆਹ ਬਹੁਤ ਸੋਹਣਾ, ਛੇ ਸੌ ਪ੍ਰਾਈਜ਼ ਦਾ ਰੱਖਿਆ ਗਿਆ, ਟੈਬੀ 'ਚ, ਔਰਗੰਜਾ 'ਚ, ਛੇ ਸੌ ਪ੍ਰਾਈਜ਼ ਇਹਦਾ ਵਾਲੇ ਵੀ। ਆਹ ਮੈਚਿੰਗ ਸੂਟ ਹੈ, ਇਹਦਾ ਵੀ ਛੇ ਸੌ ਪ੍ਰਾਈਜ਼। ਇਹ ਵਾਲੇ ਸਾਰੇ ਛੇ ਛੇ ਸੌ ਦੇ ਆ ਜੀ। ਪੂਰੀ ਵੀਡੀਓ ਤੁਸੀਂ ਜ਼ਰੂਰ ਵੇਖਿਆ ਕਰੋ, ਤੁਹਾਨੂੰ ਬਹੁਤ ਘੱਟ ਡਿਸਕਾਊਂਟ ਤੇ ਸੂਟ ਦਿੱਤੇ ਜਾਣਗੇ ਜੀ। ਰੱਖੜੀ ਦਾ ਆਫਰ ਹੈ ਇਹ, ਰੱਖੜੀ ਤੱਕ ਆਫਰ ਚੱਲੇਗਾ। ਹਾਂਜੀ।